ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਕੈਂਸਰ ਦੇ ਲੋੜਵੰਦ ਮਰੀਜ਼ਾਂ ਨੂੰ ਉਸ ਵਕਤ ਵੱਡੀ ਰਾਹਤ ਮਿਲੀ, ਜਦੋਂ ਮਰੀਜ਼ਾਂ ਅਤੇ ਉਹਨਾਂ ਦੇ ਵਾਰਸਾਂ ਲਈ ਪਰਮ ਸੰਤ ਰਾਮ ਸਿੰਘ 11ਵੀਂ ਦੋਦਰ ਵਾਲਿਆਂ ਦੀ ਯਾਦ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਕਰੀਬ 8 ਲੱਖ ਰੁਪਏ ਦੀ ਲਾਗਤ ਵਾਲੀ ਰਸੋਈ ਦਾ ਉਦਘਾਟਨ ਪਰਮ ਸੰਤ ਬਾਬਾ ਅਰਜਨ ਸਿੰਘ 11ਵੀਂ ਦੋਦਰ ਵਾਲਿਆਂ ਨੇ ਅਤੇ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਾਈਸ ਚਾਂਸਲਰ ਨੇ ਕੀਤਾ। ਇਸ ਮੌਕੇ ਬਾਬਾ ਅਰਜਨ ਸਿੰਘ ਨੇ 1.5 ਲੱਖ ਰੁਪਏ ਦਾ ਚੈੱਕ ਵੀ ਪਹਿਲੇ ਮਹੀਨੇ ਦੇ ਰਾਸ਼ਨ ਲਈ ਦਿੱਤਾ ਹੈ, ਜੋ ਕਿ ਲਗਾਤਾਰ ਹਰ ਮਹੀਨੇ ਭੇਜਿਆ ਜਾਵੇਗਾ।
ਅੱਜ ਦੇ ਦਿਨ ਮੈਨੂੰ ਬੜੀ ਖੁਸ਼ੀ ਹੋਈ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪੀਟਲ ਦੀ ਜਿਹੜੀ ਕਿਚਨ ਹੈ, ਉਸ ਦਿਸ਼ਾ 'ਚ ਕਦਮ ਚੁੱਕਿਆ ਪਹਿਲਾ, ਜਿਸ ਵਿੱਚ ਕਿਸੇ ਵੀ ਮਰੀਜ਼ ਨੂੰ ਅੱਛੀ ਨਿਊਟ੍ਰੀਸ਼ੀਅਸ ਡਾਈਟ ਔਰ ਸਾਫ਼ ਨਿਊਟ੍ਰੀਸ਼ੀਅਸ ਡਾਈਟ ਦਿੱਤੀ ਜਾਏਗੀ। ਇਹਦੇ ਸਦਕੇ ਇੱਕ ਰੈਨੋਵੇਸ਼ਨ ਹੋਈ ਕਿਚਨ ਦੀ ਔਰ ਉਹਦੇ ਵਿੱਚ ਇਹ ਕਿਰਪਾ ਹੋਈ ਬਾਬਾ ਅਰਜਨ ਸਿੰਘ ਜੀ ਦੀ, ਜਿਹਦੇ ਵਿੱਚ ਇਨੀਸ਼ੀਅਲੀ 50 ਮਰੀਜ਼ਾਂ ਨੂੰ, ਫਿਰ ਗ੍ਰੈਜੂਅਲੀ ਗ੍ਰੈਜੂਅਲੀ ਸਾਡੀ ਕੈਪੇਬਿਲਿਟੀ ਦੇਖਦੇ ਹੋਏ, ਸਾਡੀ ਟਰਾਂਸਪੇਰੈਂਸੀ ਦੇਖਦੇ ਹੋਏ, ਸਾਡੀ ਭਾਵਨਾ ਦੇਖਦੇ ਹੋਏ ਇਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਵਧਾਵਾਂਗੇ। ਔਰ ਉਹਦੇ ਨਾਲ ਫਿਰ ਸਾਡੇ ਜਿੰਨੇ ਵੀ ਮਰੀਜ਼ ਗਰੀਬ ਹੈ, ਖਾਸ ਕਰਕੇ ਗਰੀਬ, ਇਹ ਫੈਸਿਲਿਟੀਜ਼ ਅਸੀਂ ਹੋਰ ਕਿਸੇ ਆਮ ਮਰੀਜ਼ ਨੂੰ ਨਹੀਂ ਦੇਣੀ। ਜਿਹੜਾ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦਾ, ਗਰੀਬ ਤੇ ਗਰੀਬ ਜਿਹੜਾ ਮਰੀਜ਼ ਹੈ, ਉਹਨੂੰ ਅਸੀਂ ਇਹ ਖਾਣਾ ਸਰਕਾਰ ਵੱਲੋਂ ਕਿਚਨ ਦੇ ਰਾਹੀਂ ਔਰ ਬਾਬਾ ਜੀ ਦੀ ਵੱਲੋਂ ਜਿਹੜੇ ਉਹਦੇ 'ਚ ਇਕਵਿਪਮੈਂਟ ਦਿੱਤਾ, ਜਿਹੜਾ ਕਿ ਸਾਫ਼ ਖਾਣਾ ਤਿਆਰ ਕਰੇਗਾ, ਸਟੀਮ ਦਾ ਖਾਣਾ, ਸਟੀਮਡ ਕਿਚਨ ਹੈ, ਮਾਡਰਨ ਕਿਚਨ ਹੈ, ਉਹਦੇ ਨਾਲ ਪਲੱਸ ਇਹ ਯੋਗਦਾਨ ਜਿਹਦੇ 'ਚ ਕਿ ਪੈਸਿਆਂ ਨਾਲ 50 ਮਰੀਜ਼ਾਂ ਦਾ ਖਾਣਾ, ਜਿਹੜਾ ਮੈਂ ਉਮੀਦ ਕਰਦਾ ਵੀ ਹੌਲੀ ਹੌਲੀ ਵੱਧਦਾ ਵੱਧਦਾ ਇਹ ਵਧੇਗਾ। ਪਰ ਇਹਦੇ ਪਰ ਸਾਡੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਜਿਸ ਹੌਸਲੇ ਨਾਲ, ਜਿਸ ਕਨਫੀਡੈਂਸ ਨਾਲ ਇਹਨਾਂ ਨੇ ਸਾਡੇ ਪਰ ਇਹ ਕਿਰਪਾ ਕੀਤੀ ਹੈ, ਸਾਨੂੰ ਇਹ ਕਨਫੀਡੈਂਸ ਇਹਨਾਂ ਦਾ ਬਰਕਰਾਰ ਰੱਖਣਾ ਪੈਣਾ। ਇਹ ਦੱਸਣਾ ਪੈਣਾ ਸਾਨੂੰ ਕਿ ਇਹ ਇੱਕ ਇੱਕ ਪੈਸਾ ਜਿਹੜਾ ਇਹਨਾਂ ਦਾ ਦਿੱਤਾ ਹੈ, ਉਹ ਬਿਲਕੁਲ ਹੀ ਗਰੀਬ ਦੇ ਕੰਮ ਆ ਰਿਹਾ। ਔਰ ਮੈਨੂੰ ਇਹ ਖੁਸ਼ੀ ਹੈ ਕਿ ਸਾਡੀ ਕਿਚਨ ਨੇ ਅੱਜ ਇਹ ਨਵਾਂ ਸਟੈਪ ਲਿਆ, which is a step towards modernization of the modern kitchen.
ਅੱਜ ਪਰਮ ਸੰਤ ਬਾਬਾ ਰਾਮ ਸਿੰਘ ਜੀ 11ਵੀਂ ਵਾਲਿਆਂ ਦੀ ਯਾਦ ਨੂੰ ਸਮਰਪਿਤ ਜਿਹੜਾ ਇੱਥੇ ਇੱਕ ਤੇ ਕਿਚਨ ਦੇ ਵਿੱਚ ਜਿਹੜੀ ਸੇਵਾ ਕਰਾਈ ਗਈ ਸਾਡੀ ਸੰਸਥਾ ਗੁਰੂ ਘਰ 11ਵੀਂ ਵਾਲੇ ਦੌਧਰ ਵੱਲੋਂ, ਔਰ ਦੂਸਰੀ ਜਿਹੜੀ ਹੈਗੀ ਆ 50 ਜਿਹੜੇ ਪੇਸ਼ੈਂਟ ਹੋਣਗੇ ਗਰੀਬ, ਜਿਨ੍ਹਾਂ ਨੂੰ ਜਿਵੇਂ ਵੀਸੀ ਸਾਹਿਬ ਨੇ ਦੱਸਿਆ ਕਿ ਉਹਨਾਂ ਵਾਸਤੇ ਜਿਹੜੀ ਫ੍ਰੀ ਡਾਈਟ ਹੈਗੀ ਆ, ਉਹ ਸਾਡੇ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ, ਜਿਹਦੇ ਵਿੱਚ ਕਿ ਸਭ ਤੋਂ ਜ਼ਿਆਦਾ ਜਿਹੜਾ ਸਹਿਯੋਗ ਹੈ ਸਾਨੂੰ ਉਹ NRI ਜਿਹੜੀ ਸੰਗਤ ਹੈਗੀ ਆ, ਉਹਨਾਂ ਵੱਲੋਂ ਸਾਰਾ ਸਹਿਯੋਗ ਦਿੱਤਾ ਜਾ ਰਿਹਾ। ਸੰਗਤ ਦੇ ਸਹਿਯੋਗ ਦੇ ਨਾਲ ਹੀ ਅੱਜ ਸਾਡੀ ਸੰਸਥਾ ਇਸ ਮਹਾਨ ਸੇਵਾ ਦੇ ਕਾਰਜ ਦੇ ਵਿੱਚ ਆਪਣਾ ਛੋਟਾ ਜਿਹਾ ਯੋਗਦਾਨ ਪਾ ਰਹੀ ਹੈ, ਔਰ ਅਸੀਂ ਹਮੇਸ਼ਾ ਕੋਸ਼ਿਸ਼ ਰੱਖਾਂਗੇ ਕਿ ਅਸੀਂ ਇਹਨੂੰ ਲਗਾਤਾਰ ਜਾਰੀ ਰੱਖੀਏ ਔਰ ਵੱਧ ਤੋਂ ਵੱਧ ਜਿਹੜੇ ਗਰੀਬ ਜ਼ਰੂਰਤਮੰਦ ਮਰੀਜ਼ ਹੈਗੇ, ਉਹਨਾਂ ਤੱਕ ਭੋਜਨ ਮੁਹੱਈਆ ਕਰਾਇਆ ਜਾਵੇ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ।